ਮੇਰੇ ਜਵਾਨ ਪੁੱਤਰ ਨੂੰ ਖਾ ਗਏ, ਖਾ ਗਏ ਮੇਰੇ ਪੁੱਤਰ ਨੂੰ। ਇਹ ਸਿੱਧੂ ਪਰਿਵਾਰ ਖਾ ਗਿਆ, ਕੁਲਦੀਪ ਸਿੰਘ ਖਾ ਗਿਆ ਮੇਰੇ ਪੁੱਤਰ ਨੂੰ। ਮੈਂ ਮਰ ਗਈ, ਮੇਰਾ 6 ਫੁੱਟਾ ਜਵਾਨ।
ਬੇਟਾ ਸਾਨੂੰ ਕਹਿੰਦਾ ਰਿਹਾ, ਪਾਪਾ ਜਲਦੀ ਲੈ ਚਲੋ ਹਸਪੀਟਲ, ਜਲਦੀ ਲੈ ਚਲੋ।
ਉਹਨਾਂ ਨੂੰ ਕਿੰਨਾ ਟਾਈਮ ਲੱਗ ਗਿਆ ਬਚਾਉਂਦੇ ਬਚਾਉਂਦੇ।
ਅਸੀਂ ਲਿਜਾ ਨਹੀਂ ਸਕੇ, ਨਾ ਕੋਈ ਸਾਡੇ ਨਾਲ ਆ ਕੇ ਖੜਿਆ। ਵੀ ਸਜ਼ਾ ਹੋਣੀ ਚਾਹੀਦੀ ਹੈ।
ਅਸੀਂ ਉਹਨਾਂ ਨੂੰ ਕੁੰਡਾ ਖੜਕਾਉਂਦੇ ਰਹੋ, ਸਾਡੇ ਮੁੰਡੇ ਨੂੰ ਮਾਰ ਗਏ, ਸਾਡੀ ਹੈਲਪ ਨਹੀਂ ਕੀਤੀ। ਮਡੀਏਟਰ ਨੇ ਕੁੰਡੀ ਲਾ ਲਈ ਅੰਦਰੋਂ। ਮੈਂ ਲੱਤਾਂ ਵੀ ਮਾਰੀਆਂ ਕਿ ਸਾਡੀ ਹੈਲਪ ਕਰੋ, ਸਾਡੇ ਮੁੰਡੇ ਨੂੰ ਚੁੱਕੋ, ਕੋਈ ਨਹੀਂ ਆਇਆ ਉੱਥੇ।
ਕੋਈ ਨਹੀਂ ਆਇਆ।
ਬੜੀ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ। ਮੇਰਾ ਪੁੱਤਰ ਇਸ ਦਾ ਪੜ੍ਹਿਆ ਲਿਖਿਆ ਸੀ, ਉਹ ਇਹਨਾਂ ਤੋਂ ਬਚਦਾ ਰਿਹਾ।
ਅੰਮ੍ਰਿਤਪਾਲ ਜਿਹੜਾ
ਐਂਡ ਵਿੱਚ ਉਹਨਾਂ ਦੇ ਪਿੱਛੋਂ ਇਹਨਾਂ ਨੇ ਉਹਦੇ ਵਿਸ਼ਵਾਸਘਾਤ ਕੀਤਾ।
ਆ ਕੇ ਗਾਲਾਂ ਕੱਢ ਰਹੇ ਸੀ ਔਰ ਅਸੀਂ ਗਾਲਾਂ ਸੁਣ ਕੇ ਬਾਹਰ ਆਏ ਤਾਂ ਉਸੇ ਲਈ ਵੀ ਸਾਡੇ ਸਾਹਮਣੇ ਗੋਲੀਆਂ ਮਾਰਤੀਆਂ।
ਰੱਬਾ, ਮੇਰੇ ਪੁੱਤਰ ਨੂੰ ਖਾ ਗਿਆ ਇਹ ਪਰਿਵਾਰ। ਮੇਰਾ ਪੁੱਤਰ ਤੇ ਨਹੀਂ ਆਏਗਾ, ਉਹ ਤਾਂ ਚਲਾ ਗਿਆ ਇਸ ਦੁਨੀਆ ਤੋਂ, ਲੇਕਿਨ ਇਹਨਾਂ ਦਾ ਵੀ ਨਹੀਂ ਕੁਝ ਬਚਣਾ ਚਾਹੀਦਾ।
ਸਾਡੇ ਮੁੰਡੇ ਤੇ ਇਹਨਾਂ ਨੇ ਬਹੁਤ ਜ਼ਿਆਦੇ ਪਰਚੇ ਪਾਏ, ਕੇਸ ਪਾਏ, ਝੂਠੇ ਕੇਸ ਪਾ ਪਾ ਕੇ ਉਹਨੂੰ ਰੋਜ਼ ਆਪਣੇ ਕੋਲ ਬੁਲਾਉਂਦੇ ਸੀ।
ਪਰਚੇ ਪਾਏ, ਝੂਠੇ ਕੇਸ ਪਾ ਪਾ ਕੇ ਮਾਰੇ।
ਜੇ ਕੱਲ ਵੀ ਇਹਨਾਂ ਨੇ ਅੰਬਾਲੇ ਉਹਦੇ ਤੇ ਪਾਇਆ, ਕੰਪਲੇਂਟ ਪਾਈ ਏ, ਉਹਨੂੰ ਉੱਥੇ ਬੁਲਾਉਣਾ ਚਾਹੁੰਦੇ ਸੀ।
ਉੱਥੇ ਵੀ
ਉਹ ਉੱਥੇ ਇਹਨਾਂ ਦੀ ਸਾਜ਼ਿਸ਼ ਸੀ ਕਿ ਅਸੀਂ ਉੱਥੇ ਮਾਰਨਾ ਉਹਨੂੰ।
ਉੱਥੇ ਮਾਰਨਾ ਚਾਹੁੰਦੇ ਸੀ
ਸਾਡਾ ਮੁੰਡਾ ਬਰਾਬਰ ਲੜਾਈ ਲੜਦਾ ਰਿਹਾ, ਛਾਤੀ ਠੋਕ ਕੇ ਲੜਾਈ ਲੜਦਾ ਰਿਹਾ ਇਹਨਾਂ ਨਾਲ।
ਸਸਪੈਂਡ ਚੱਲ ਰਹੇ ਏਆਈਜੀ ਨੇ ਆਪਣੇ ਹੀ ਜਵਾਈ ਦਾ court ਦੇ ਅੰਦਰ ਕਤਲ ਕਰ ਦਿੱਤਾ ਔਰ ਉਹਨਾਂ ਦੀ ਫੈਮਿਲੀ ਪਹੁੰਚੀ ਹੋਈ ਹੈ, ਪੋਸਟਮਾਰਟਮ ਕਿਉਂਕਿ ਕਰਵਾਇਆ ਜਾਣਾ ਔਰ ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ ਕਿ ਆਖਿਰਕਾਰ ਪੂਰਾ ਮਸਲਾ ਕੀ ਸੀ, ਕਿਉਂ ਜੋ ਏਆਈਜੀ ਦੇ ਵੱਲੋਂ ਇਹ ਸਟੈਪ ਚੁੱਕਿਆ ਗਿਆ ਸਿੱਧੂ ਦੇ ਵੱਲੋਂ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਦੁੱਖ ਦੀ ਘੜੀ ਹੈ ਤੁਹਾਡੇ ਵਾਸਤੇ। ਇਹੋ ਜਾਣਨਾ ਚਾਹੂੰਗਾ ਕਿ ਹੋਇਆ ਕੀ ਸੀਗਾ, ਕਿਉਂ ਤੁਹਾਡੇ ਬੇਟੇ ਦਾ ਕਤਲ ਕੀਤਾ, ਉਹਦੇ ਸਹੁਰੇ ਦੇ ਵੱਲੋਂ ਕਿਉਂ ਕਤਲ ਕੀਤਾ ਗਿਆ?
ਬਸ 2 ਕੁ ਮਹੀਨੇ
ਵੇਖੋ, ਅਸੀਂ ਗੁਰਸਿੱਖ ਪਰਿਵਾਰ ਹਾਂ, ਗੁਰਸਿੱਖ ਪਰਿਵਾਰ ਹਾਂ ਅਸੀਂ, ਔਰ ਅਸੀਂ ਬੜੀ ਮੁਸ਼ਕਲ ਮੁੰਡੇ ਨੂੰ ਇੱਥੇ ਪਹੁੰਚਾਇਆ ਸੀ, ਪੜ੍ਹਾਇਆ ਲਿਖਾਇਆ ਸੀ ਔਰ ਅਸੀਂ ਇੱਧਰ ਵਿਆਹ ਕੀਤਾ ਸੀ।
ਪੜ੍ਹਾਇਆ ਲਿਖਾਇਆ, ਬੜੀ ਮੁਸ਼ਕਲ, ਇੰਨੀ ਮਿਹਨਤਾਂ ਕਰਕੇ ਅਫਸਰ ਬਣਾਇਆ।
ਔਰ ਸਾਡੇ ਤੋਂ ਇਹ ਜੋ ਵੀ ਹੋਈਆਂ ਮਾੜੀਆਂ ਮੋਟੀਆਂ ਗੱਲਾਂ ਘਰ 'ਚ ਹੁੰਦੀਆਂ ਨੇ, ਲੇਕਿਨ ਇਸ ਟਾਈਮ ਸਾਡਾ ਫੈਸਲਾ ਚੱਲ ਰਿਹਾ ਸੀ ਔਰ ਸਾਡੇ ਮੁੰਡੇ ਤੇ ਇਹਨਾਂ ਨੇ ਬਹੁਤ ਜ਼ਿਆਦੇ ਪਰਚੇ ਪਾਏ, ਕੇਸ ਪਾਏ, ਝੂਠੇ ਕੇਸ ਪਾ ਪਾ ਕੇ ਉਹਨੂੰ ਰੋਜ਼ ਆਪਣੇ ਕੋਲ ਬੁਲਾਉਂਦੇ ਸੀ।
ਪਰਚੇ ਪਾਏ, ਝੂਠੇ ਕੇਸ ਪਾ ਪਾ ਕੇ ਸਾਡੇ ਤੇ।
ਜੇ ਕੱਲ ਵੀ ਇਹਨਾਂ ਨੇ ਅੰਬਾਲੇ ਉਹਦੇ ਤੇ ਪਾਇਆ, ਕੰਪਲੇਂਟ ਪਾਈ ਏ, ਉਹਨੂੰ ਉੱਥੇ ਬੁਲਾਉਣਾ ਚਾਹੁੰਦੇ ਸੀ।
ਉੱਥੇ ਵੀ
ਉਹ ਉੱਥੇ ਇਹਨਾਂ ਦੀ ਸਾਜ਼ਿਸ਼ ਸੀ ਕਿ ਅਸੀਂ ਉੱਥੇ ਮਾਰਨਾ ਉਹਨੂੰ, ਲੇਕਿਨ ਇੱਕ ਕੁਲਦੀਪ ਸਿੰਘ, ਇੱਕ ਸਿੱਧੂ ਪਰਿਵਾਰ ਸਾਰਾ, ਇਹ ਸਾਰੇ ਸਾਡੇ ਮੁੰਡੇ ਦੇ ਪਿੱਛੇ ਪਏ ਸੀ।
ਉੱਥੇ ਮਾਰਨਾ ਚਾਹੁੰਦੇ ਸੀ ਕੁਲਦੀਪ ਸਿੰਘ ਤੇ ਸਿੱਧੂ।
ਇਹਨਾਂ ਨੂੰ ਅਫਸਰ ਇਹ ਅੱਖਾਂ 'ਚ ਖਟਕਦਾ ਸੀ, ਕਹਿੰਦੇ ਸੀ ਅਸੀਂ ਇਹਨੂੰ ਨਹੀਂ ਜੀਣ ਦੇਣਾ। ਲੇਕਿਨ ਸਾਡਾ ਮੁੰਡਾ ਬਰਾਬਰ ਲੜਾਈ ਲੜਦਾ ਰਿਹਾ, ਛਾਤੀ ਠੋਕ ਕੇ ਲੜਾਈ ਲੜਦਾ ਰਿਹਾ ਇਹਨਾਂ ਨਾਲ, ਲੇਕਿਨ ਐਂਡ ਤੇ ਆ ਕੇ ਸਾਡੀ ਉੱਥੇ ਮੋਡਰੇਟਰ ਕੋਲ ਮੀਟਿੰਗ ਸੀ, ਮੋਡਰੇਟਰ ਰੂਮ ਦੇ ਅੰਦਰ ਸੀ ਅਸੀਂ। ਸਾਡੀਆਂ 3 ਮੀਟਿੰਗਾਂ ਹੋ ਚੁੱਕੀਆਂ ਸੀ ਔਰ ਸਾਡੇ ਨਾਲ ਬਹੁਤ ਅੱਛੇ ਰਿਲੇਸ਼ਨ ਇਹਨਾਂ ਨੇ ਬਣਾ ਲਏ। ਕੌਨਫੀਡੈਂਸ ਸਾਨੂੰ ਪੂਰਾ ਲੈ ਲਿਆ, ਪੂਰਾ ਕੌਨਫੀਡੈਂਸ ਸਾਨੂੰ ਲੈ ਕੇ ਇਹਨਾਂ ਨੇ ਕਿਹਾ ਆਪਾਂ ਡਿਵੋਰਸ ਕਰ ਲੈਂਦੇ ਹਾਂ, ਸਾਰਾ ਜਿੰਨੇ ਵੀ ਆਪਣੇ ਸਾਰੇ ਆਪਾਂ ਨਿਬੇੜ ਕੇ ਤੁਸੀਂ ਆਪਣੇ ਘਰ ਖੁਸ਼ ਰਹੋ, ਅਸੀਂ ਆਪਣੇ ਘਰ ਖੁਸ਼ ਰਹਿੰਦੇ ਹਾਂ।
ਸਾਨੂੰ ਧੋਖਾ ਕਰਕੇ ਸਾਡੇ ਨਾਲ
ਔਰ ਸਾਨੂੰ ਪੂਰਾ ਕੌਨਫੀਡੈਂਸ ਲੈ ਕੇ ਅੱਜ ਸਾਨੂੰ ਇਹਨਾਂ ਨੇ 2 ਘੰਟੇ ਉੱਥੇ ਵੇਟ Court 'ਚ ਵੇਟ ਕਰਾਈ, 43 ਸੈਕਟਰ।
ਇਹ ਪਿਓਰ ਪਲਾਨ ਬਣਾ ਰਹੇ ਸੀ ਆਪਦਾ।
ਇਹਨਾਂ ਨੇ ਪੂਰਾ ਪਲਾਨ ਬਣਾਇਆ, ਪੂਰਾ ਇਹਨਾਂ ਦਾ ਪਲਾਨ ਸੀ, ਪੂਰਾ ਪਲਾਨ ਸੀ ਇਹਨਾਂ ਦੇ ਪੂਰੇ ਪਰਿਵਾਰ ਦਾ, ਔਰ ਬਹੁਤ ਜਣੇ ਇਨਵੋਲਵ ਸੀ ਵਿੱਚ।
ਹਾਂਜੀ, ਔਰ ਕੁਲਦੀਪ ਸਿੰਘ ਤੇ ਸਿੱਧੂ ਔਰ ਸਾਰਾ ਪਰਿਵਾਰ ਇਹਨਾਂ ਦਾ।
ਔਰ ਇਹ ਜਿਹੜਾ ਸੀ Court 'ਚ ਕੋਈ ਇਸ ਤਰ੍ਹਾਂ ਅਸਲਾ ਨਹੀਂ ਲੈ ਕੇ ਆ ਸਕਦਾ, ਇਹਨਾਂ ਦੀ ਪਲੈਨਿੰਗ ਸੀ। ਔਰ ਉਹ ਨਾ ਰਿਵਾਲਵਰ ਮੇਰੇ ਦੇਵਰ ਨੇ ਲਿਆ ਕੇ ਦਿੱਤਾ ਹੈ, ਕੁਲਦੀਪ ਸਿੰਘ ਨੇ ਲਿਆ ਕੇ ਦਿੱਤਾ ਹੈ। ਉਹਨੇ ਪਲਾਂਟ ਕੀਤਾ ਹੈ, ਉਹਨੇ ਪਲਾਂਟ ਕੀਤਾ ਸਿੱਧੂ ਕੋਲ, ਔਰ ਸਿੱਧੂ ਨੇ ਇਹ ਗੋਲੀਆਂ ਤਾਂ ਮਾਰੀਆਂ ਨੇ।
ਤੁਹਾਡੇ ਦੇਵਰ ਨੇ?
ਨਾ ਹੈਗਾ ਸਿੱਧੂ ਦਾ, ਪਰ ਬਾਹਰੋਂ ਅੰਦਰੋਂ ਲਿਆ ਕੇ ਦਿੱਤਾ ਹੈਗਾ ਸਿੱਧੂ ਦਾ, ਲੇਕਿਨ ਇਹ ਉਹਨੇ ਬਾਹਰੋਂ ਲਿਆ ਕੇ ਉਹਨੂੰ ਫੜਾਇਆ।
ਇਹਨਾਂ ਪੂਰੀ ਪਲੈਨਿੰਗ ਇਹਨਾਂ ਦੀ ਸੀ, ਪੂਰੀ ਪਲੈਨਿੰਗ ਸੀ ਇਹਨਾਂ ਦੀ, ਪਲੈਨਿੰਗ ਉਹਨੇ ਕੀਤੀ ਹੈ।
ਹਾਂ,
ਔਰ
ਮਤਲਬ ਤੁਹਾਡੇ ਦੇਵਰ ਦੇ ਨਾਲ ਤੁਹਾਡਾ
ਇਹ ਦੇਵਰ ਇਹਨਾਂ ਦੇ ਨਾਲ ਮਿਲਿਆ ਹੋਇਆ ਸੀ, ਉਹ ਇਹਨਾਂ ਦਾ ਹੀ ਪਰਿਵਾਰ ਸੀ, ਉਹ ਸਾਡੇ 'ਚ ਨਹੀਂ ਸੀ ਆਉਂਦਾ ਕੁਛ ਵੀ, ਉਹ ਇਹਨਾਂ ਦਾ ਹੀ ਪਰਿਵਾਰ ਸੀ, ਉਹ ਇਹਦੇ 'ਚ ਹੀ ਰਲਿਆ ਹੋਇਆ ਸੀ।
ਉਹ ਇਹੀ ਸੜਦਾ ਸੀ ਵੀ ਸਾਡਾ ਬੇਟਾ ਕਿਉਂ ਬਣ ਗਿਆ ਅਫਸਰ।
ਉਹ ਅਸੀਂ ਸਾਰਿਆਂ ਨੇ ਛੱਡਿਆ ਹੋਇਆ ਸੀ ਉਹਨੂੰ, ਉਹ ਸ਼ੁਰੂ ਤੋਂ ਕਿਸੇ ਨਾਲ ਸਾਡੇ ਨਾਲ ਸੀ ਵਰਤਦਾ।
ਹਾਂ, ਸਾਰੇ ਪਰਿਵਾਰ ਨੇ ਛੱਡਿਆ ਉਹਨੂੰ, ਉਹ ਨਾਲ ਰਲ ਗਿਆ।
ਔਰ ਇਹਨਾਂ ਨੇ ਅੰਜਾਮ ਦੇਣਾ ਸੀ ਔਰ ਦੇਤਾ। ਅੱਜ ਮੇਰੇ ਜਵਾਨ ਪੁੱਤਰ ਨੂੰ ਖਾ ਗਏ, ਖਾ ਗਏ ਮੇਰੇ ਪੁੱਤਰ ਨੂੰ, ਇਹ ਸਿੱਧੂ ਪਰਿਵਾਰ ਖਾ ਗਿਆ, ਉਹ ਕੁਲਦੀਪ ਸਿੰਘ ਖਾ ਗਿਆ ਮੇਰੇ ਪੁੱਤਰ ਨੂੰ।
ਮਾਤਾ
ਮੈਂ ਮਰ ਗਈ, ਮੇਰਾ 6 ਫੁੱਟਾ ਜਵਾਨ, 6
ਭੈਣ,
ਮਿੰਟਾਂ 'ਚ ਹੀ ਖਤਮ ਕਰਤਾ ਸਾਡੇ ਪੁੱਤਰ ਨੂੰ।
ਫੁੱਟਾ ਮੇਰਾ ਅਫਸਰ ਪੁੱਤਰ ਨੂੰ ਖਾ ਗਏ, ਇਹ ਸਿੱਧੂ ਕੰਜਰ ਖਾ ਗਿਆ, ਇਹਦੀ ਘਰਵਾਲੀ ਦਾ ਮੁੰਡਾ, ਸਾਰਾ ਪਰਿਵਾਰ ਖਾ ਗਏ ਮੇਰੇ ਪੁੱਤਰ ਨੂੰ।
ਇਹਦਾ ਮੁੰਡਾ ਵੀ ਧਮਕੀਆਂ ਸਾਨੂੰ ਦਿੰਦਾ ਸੀ ਕਈ ਵਾਰੀ, ਬੇਟੇ ਨੂੰ ਮਾਰ ਦਾਂਗੇ ਤੈਨੂੰ। ਇਹਨਾਂ ਦਾ ਬੇਟਾ ਕਈ ਵਾਰੀ ਧਮਕੀਆਂ ਦਿੱਤਾ, ਕਈ ਵਾਰੀ ਉਹ ਮਾਰਨ ਦੀ ਕੋਸ਼ਿਸ਼ ਕੀਤੀ ਇਹਨੂੰ ਬੇਟੇ ਨੂੰ।
ਬੜੀ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ। ਮੇਰਾ ਪੁੱਤਰ ਇਸ ਦਾ ਪੜ੍ਹਿਆ ਲਿਖਿਆ ਸੀ, ਉਹ ਇਹਨਾਂ ਤੋਂ ਬਚਦਾ ਰਿਹਾ।
ਅੰਮ੍ਰਿਤਪਾਲ ਜਿਹੜਾ
ਐਂਡ ਵਿੱਚ ਉਹਨਾਂ ਦੇ ਪਿੱਛੋਂ ਇਹਨਾਂ ਨੇ ਉਹਦੇ ਵਿਸ਼ਵਾਸਘਾਤ ਕੀਤਾ, ਵਿਸ਼ਵਾਸਘਾਤ ਕੀਤਾ ਮੇਰੇ ਪੁੱਤਰ ਦਾ।
ਅੰਮ੍ਰਿਤ
ਕੌਨਫੀਡੈਂਸ ਲੈ ਕੇ ਮੇਰੇ ਪੁੱਤਰ ਨੂੰ ਇਸ਼ਾਰਾ ਕਰਕੇ ਬਾਹਰ ਲੈ ਗਏ, ਬਾਹਰ ਬੁਲਾ ਕੇ ਮੇਰੇ ਪੁੱਤਰ ਨੂੰ ਗੋਲੀਆਂ ਮਾਰਤੀਆਂ।
ਮੈਡੀਟੇਸ਼ਨ ਕਮਰੇ ਚ ਬਾਹਰ ਬੁਲਾ ਕੇ ਕਹਿੰਦੇ ਬਾਹਰ ਆਓ, ਬਾਹਰ ਆ ਕੇ ਗਾਲਾਂ ਕੱਢ ਰਹੇ ਸੀ ਔਰ ਅਸੀਂ ਗਾਲਾਂ ਸੁਣ ਕੇ ਬਾਹਰ ਆਏ ਤਾਂ ਉਸੇ ਟਾਈਮ ਹੀ ਸਾਡੇ ਸਾਹਮਣੇ ਗੋਲੀਆਂ ਮਾਰਤੀਆਂ।
ਰੱਬਾ, ਰੱਬਾ, ਮੇਰੇ ਪੁੱਤਰ ਨੂੰ ਖਾ ਗਿਆ ਇਹ ਪਰਿਵਾਰ, ਇਹ ਪਰਿਵਾਰ, ਇਹ ਬੜਾ ਪਰਿਵਾਰ ਗਲਤ ਹੈ, ਬੜਾ ਬਹੁਤ ਗਲਤ ਪਰਿਵਾਰ ਹੈ।
ਉਹ ਮਾਰਤਾ ਸਾਡੇ ਪੁੱਤਰ ਪਰਿਵਾਰ।
ਬੜੇ ਜਣਿਆਂ ਨੂੰ ਇਹਨੇ ਨੌਕਰੀਆਂ ਚੋਂ ਕਢਾਇਆ,
ਫਿਰ ਅਸੀਂ ਹੁਣ police ਨੂੰ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਸਖਤ ਸਜ਼ਾ ਦਿਓ, ਇਹਨਾਂ ਨੂੰ ਸਾਰਿਆਂ ਨੂੰ ਫੜੋ, ਇਹਨਾਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹ ਰਿਵਾਲਵ ਨੇ,
ਬੜੇ ਲੋਕਾਂ ਨੂੰ ਖਰਾਬ ਕੀਤਾ ਇਸ ਅਫਸਰ ਨੇ। ਇਹ ਬੜਾ ਗੰਦਾ ਬੰਦਾ ਹੈ, ਇਹਨੇ
ਮਾਤਾ ਜੀ,
ਜਿਹੜੇ ਜਿਹੜੇ ਇਹਨਾਂ ਦੇ ਨਾਲ ਨੇ,
ਮੇਰੇ ਪੁੱਤਰ ਨੂੰ ਖਾ ਗਿਆ।
ਹੌਸਲਾ ਰੱਖਣਾ ਪੈਣਾ, ਹੌਸਲਾ ਰੱਖਣਾ ਪੈਣਾ।
ਜਿਹੜੇ ਜਿਹੜੇ ਇਹਨਾਂ ਦੇ ਨਾਲ ਨੇ, ਸਾਰਿਆਂ ਨੂੰ ਫੜੋ, ਤੋਂ ਸਖਤ ਸਜ਼ਾ ਦਿਓ।
ਅੱਗੇ ਹੁਣ ਕੀ ਚਾਹੁੰਦੇ ਹੋ ਤੁਸੀਂ ਕੀ ਸਜ਼ਾ ਹੋਵੇ ਉਹਨਾਂ ਨੂੰ?
ਹਾਂ,
ਅੱਗੇ ਚਾਹੁੰਦੇ ਹਾਂ ਅਸੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਹਨਾਂ ਨੂੰ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਸਭ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਵਿੱਚੇ ਕੁਲਦੀਪ ਸਿੰਘ।
ਵਿੱਚੇ ਜਿਹੜੇ ਇਹਨਾਂ ਨਾਲ ਰਲੇ ਹੋਏ ਸੀ, ਮਿਲੇ ਹੋਏ ਸੀ ਸਾਰੇ ਜਿੰਨੇ ਵੀ, ਸਭ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹਾਂ,
ਮੇਰਾ ਪੁੱਤਰ ਤੇ ਨਹੀਂ ਆਏਗਾ, ਉਹ ਤਾਂ ਚਲਾ ਗਿਆ ਇਸ ਦੁਨੀਆ ਤੋਂ, ਲੇਕਿਨ ਇਹਨਾਂ ਦਾ ਵੀ ਨਹੀਂ ਕੁਝ ਬਚਣਾ ਚਾਹੀਦਾ। ਇਹ ਸਾਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ ਹੈ।
ਲੋਕਾਂ ਨੂੰ ਪਤਾ ਲੱਗੇ ਵੀ ਇਹ ਇੰਨਾ ਵੱਡਾ ਕੰਮ ਕਰਕੇ ਬਚਣਾ ਨਹੀਂ ਚਾਹੀਦਾ ਇਹਨਾਂ ਨੂੰ, ਬਸ ਕਿਸੇ ਹੋਰ ਨੂੰ ਵੀ ਮਿਲੇ।
ਮੇਰਾ ਪੁੱਤਰ ਇੰਨਾ ਸਿਆਣਾ ਪੁੱਤਰ, ਉਹ ਸਭ ਦੀ ਇੰਨੀ ਹੈਲਪ ਕਰਦਾ ਸੀ, ਅੱਜ ਤੱਕ ਕਦੀ ਕਿਸੇ ਨਾਲ ਬੁਰਾ ਨਹੀਂ ਕੀਤਾ ਉਹਨੇ। ਕੋਈ ਵੀ ਇੱਕ ਭਾਵੇਂ ਰਾਤ ਨੂੰ ਫੋਨ ਕਰੇ, ਉੱਥੇ ਹੀ ਚਲਾ ਜਾਂਦਾ ਸੀ, ਜਾ ਕੇ ਉਹਦੀ ਹੈਲਪ ਕਰਦਾ ਸੀ। ਇੰਨਾ ਨੇਕ ਪੁੱਤਰ ਸੀ ਮੇਰਾ, ਮੇਰਾ ਇੰਨਾ ਨੇਕ ਪੁੱਤਰ ਸੀ।
ਇੰਨਾ ਸ਼ਰੀਫ ਮੁੰਡਾ ਸਾਡਾ ਮਾਰਤਾ।
ਹਾਏ ਰੱਬਾ,
ਦਫ਼ਤਰ ਚ ਇੰਨੀ ਵਧੀਆ ਡਿਊਟੀ ਨਿਭਾ ਰਿਹਾ ਸੀ।
ਮੇਰੇ ਪੁੱਤਰ ਨੂੰ ਖਾ ਗਏ, ਖਾ ਗਏ ਮੇਰੇ ਪੁੱਤਰ ਨੂੰ ਰੱਬਾ।
ਸਾਨੂੰ ਇਨਸਾਫ ਦਿਓ ਔਰ ਇਹਨਾਂ ਨੂੰ ਸਾਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਜਿਨ੍ਹਾਂ ਨੇ ਇਹ ਕੰਮ ਕੀਤਾ। ਸਾਰਿਆਂ ਨੇ ਇਕੱਠੇ ਹੋ ਕੇ ਪਲਾਨ ਬਣਾ ਕੇ। ਬਸ ਇਹੀ ਸਾਡੀ ਬੇਨਤੀ ਹੈ police ਨੂੰ ਤੇ ਪ੍ਰਸ਼ਾਸਨ ਨੂੰ ਤੇ court ਨੂੰ, ਇਹੀ ਬੇਨਤੀ ਸਾਡੀ ਹੈ, ਬਸ ਇਹੀ ਬੇਨਤੀ ਹੈ ਜੀ। ਹਾਂ ਜੀ,
ਮਲਵਿੰਦਰ ਸਿੱਧੂ ਨੂੰ ਤਾਂ police ਨੇ ਗ੍ਰਿਫਤਾਰ ਕਰ ਹੀ ਲਿਆ, ਪਰ ਤੁਸੀਂ ਚਾਹੁੰਦੇ ਹੋ ਕਿ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿਹਨੇ।
ਸਭ ਨੂੰ, ਦੂਜਿਆਂ ਨੂੰ ਵੀ ਜਿਹੜੇ ਉਹਦੇ ਨਾਲ ਰਲੇ ਸੀ, ਜਿਨ੍ਹਾਂ ਜਿਨ੍ਹਾਂ ਨੇ ਸਾਜ਼ਿਸ਼ ਸੀ court ਰੂਮ ਵਿੱਚ ਸਾਡੇ, ਅਸੀਂ ਉਹਨਾਂ ਨੂੰ ਕੁੰਡਾ ਖੜਕਾਉਂਦੇ ਰਹੋ, ਸਾਡੇ ਮੁੰਡੇ ਨੂੰ ਮਾਰ ਗਏ, ਸਾਡੀ ਹੈਲਪ ਨਹੀਂ ਕੀਤੀ।
ਹਾਂਜੀ ਹਾਂਜੀ, ਸਾਰਿਆਂ ਨੂੰ। ਕੁਲਦੀਪ ਸਿੰਘ ਨਾਲ ਹੈ ਜੀ, ਉਹਨੂੰ ਵੀ, ਕੁਲਦੀਪ ਸਿੰਘ ਨਾਲ ਆ, ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ।
ਮਡੀਏਟਰ ਨੇ ਕੁੰਡੀ ਲਾ ਲਈ ਅੰਦਰੋਂ।
ਹਾਂ,
ਮੈਂ ਲੱਤਾਂ ਵੀ ਮਾਰੀਆਂ ਕਿ ਸਾਡੀ ਹੈਲਪ ਕਰੋ, ਸਾਡੇ ਮੁੰਡੇ ਨੂੰ ਚੁੱਕੋ, ਕੋਈ ਨਹੀਂ ਆਇਆ ਉੱਥੇ।
ਕੋਈ ਨਹੀਂ ਆਇਆ।
ਇਹ ਦੋ ਸ਼ਖਸ ਵਕੀਲ ਆਏ, ਉਹਨਾਂ ਨੇ ਸਾਡੇ ਮੁੰਡੇ ਨੂੰ ਅਸੀਂ ਗੱਡੀ 'ਚ ਪਾ ਕੇ ਲਿਆਏ।
15-20 ਮਿੰਟ ਲੱਗੇ। ਉਹ ਬੇਟਾ ਸਾਨੂੰ ਕਹਿੰਦਾ ਰਿਹਾ, ਪਾਪਾ ਜਲਦੀ ਲੈ ਚਲੋ ਹਸਪੀਟਲ, ਜਲਦੀ ਲੈ ਚਲੋ।
ਉਹਨਾਂ ਨੂੰ ਕਿੰਨਾ ਟਾਈਮ ਲੱਗ ਗਿਆ ਬਚਾਉਂਦਿਆਂ ਬਚਾਉਂਦਿਆਂ।
ਅਸੀਂ ਲਿਜਾ ਨਹੀਂ ਸਕੇ, ਨਾ ਕੋਈ ਸਾਡੇ ਨਾਲ ਆ ਕੇ ਖੜਿਆ।
ਮਡੀਏਟਰ ਵਾਲੇ ਤਾਂ ਸਾਰੇ ਕੁੰਡੀਆਂ ਲਾ ਕੇ ਬਹਿ ਗਏ, ਸਾਰੇ ਵੇਲੇ ਪਏ ਸੀ, ਪੂਰੀ ਸਾਜ਼ਿਸ਼ ਸੀ ਉਹਨਾਂ ਦੀ।
ਸਾਹਮਣੇ ਸਾਰੇ ਤਮਾਸ਼ਾ ਵੇਖਦੇ ਰਹੇ, ਕੁਲ ਵਕੀਲ ਵੀ ਤੇ ਮਡੇਟਰ ਵੀ ਸਾਹਮਣੇ। ਮਡੇਟਰ ਨੇ ਅੰਦਰੋਂ ਦਰਵਾਜ਼ਾ ਹੀ ਬੰਦ ਕਰ ਲਿਆ, ਦਰਵਾਜ਼ਾ ਹੀ ਨਹੀਂ ਖੋਲਿਆ। ਇਹੋ ਜਿਹਾ ਮਡੇਟਰ ਆ ਮਰ ਗਈ ਤਾਂ।
ਜਾ ਕੇ ਕੁਰਸੀਆਂ ਥੱਲੇ ਲੁੱਕ ਗਏ। ਅਸੀਂ ਦਰਵਾਜ਼ਾ ਖੜਕਾਉਂਦੇ ਮਰ ਗਏ, ਆ ਜਾਓ, ਆ ਜਾਓ, ਸਾਡੇ ਮੁੰਡੇ ਨੂੰ ਚੁੱਕੋ। ਹਾਏ, ਐਡਾ ਜਵਾਨ ਪੁੱਤਰ ਸਾਡੇ ਤੋਂ ਕਿੱਥੇ ਚੁੱਕਿਆ ਜਾਣਾ ਸੀ। ਹਾਏ।
ਸਸਪੈਂਡ ਚੱਲ ਰਹੇ ਏਆਈਜੀ ਮਲਵਿੰਦਰ ਸਿੱਧੂ ਨੇ court ਦੇ ਅੰਦਰ ਆਪਣੇ ਜਵਾਈ ਦਾ ਕਤਲ ਕਰ ਦਿੱਤਾ, ਜੋ ਕਿ IRS ਅਫਸਰ ਸੀਗੇ ਹਰਪ੍ਰੀਤ ਕੇ ਸਿੰਘ, ਔਰ ਬੁਰੇ ਤਰੀਕੇ ਦੇ ਨਾਲ ਉਹਨਾਂ ਦਾ ਅੱਜ ਦਿਨ ਦਿਹਾੜੇ court ਦੇ ਅੰਦਰ ਹੀ ਕਤਲ ਕੀਤਾ ਗਿਆ। ਤਾਂ ਪਰਿਵਾਰ ਭੁੱਬਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ। ਡਿਵੋਰਸ ਦਾ ਕੇਸ ਚੱਲ ਰਿਹਾ ਸੀਗਾ ਔਰ ਮੀਡੀਏਸ਼ਨ ਦੇ ਲਈ ਅੱਜ ਬੁਲਾਇਆ ਗਿਆ ਸੀਗਾ, ਮੀਡੀਏਟਰ ਦੇ ਵੱਲੋਂ ਬੁਲਾਇਆ ਗਿਆ ਸੀਗਾ ਕਿ ਗੱਲਬਾਤ ਕਰਕੇ ਕੋਈ ਮਸਲਾ ਸੁਲਝਾ ਲਿਆ ਜਾਵੇ ਜਾਂ ਤਲਾਕ ਲੈਣਾ ਤਾਂ ਜੋ ਵੀ ਮਸਲਾ ਹੈ ਇਸ ਨੂੰ ਨਿਪਟਾ ਲਿਆ ਜਾਵੇ। ਪਰ ਪਰਿਵਾਰ ਦੇ ਐਲੀਗੇਸ਼ਨ ਨੇ ਕਿ ਇਸ ਸਾਰੇ ਪਰਿਵਾਰ ਨੇ ਸਾਜ਼ਿਸ਼ ਘੜ ਕੇ ਸਾਡੇ ਮੁੰਡੇ ਦਾ ਕਤਲ ਕੀਤਾ ਹੈ ਔਰ ਜਿੰਨੇ ਵੀ ਇਸ ਪੂਰੇ ਕੇਸ ਦੇ ਵਿੱਚ ਨੇ ਮੁਲਜ਼ਮ, ਇਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਇਹ ਮੰਗ ਹੈ ਪੂਰੇ ਪਰਿਵਾਰ ਦੀ। ਔਰ ਨਾਲ ਹੀ ਪਰਿਵਾਰ ਦਾ ਜਵਾਨ ਪੁੱਤ ਸੀਗਾ ਜਿਹੜਾ ਚਲਾ ਗਿਆ ਇਸ ਦੁਨੀਆ ਤੋਂ, ਰੁਖਸਤ ਹੋ ਗਿਆ, ਔਰ ਮਾਪੇ ਰੋ ਰਹੇ ਨੇ ਔਰ ਰੋ ਕੇ ਇਹੋ ਅਪੀਲ ਕਰ ਰਹੇ ਨੇ ਕਿ ਜਿੰਨੇ ਵੀ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕੈਮਰਾ ਪਰਸਨ ਬਲਜਿੰਦਰ ਨਾਲ ਵਿਕਰਮ ਸਿੰਘ, pro Punjab TV, Chandigarh.